ਉਸ ਤੋਂ ਬਾਅਦ ਅਗਨੀਹੋਤਰੀ ਉਹਨਾਂ ਨੇ ਜੋ ਕਾਂਗਰਸ ਨੇ ਵੀ ਕੋਈ ਚੰਗੇ ਕੰਮ ਨਹੀਂ ਕੀਤੇ, ਅਸੀਂ ਸਾਰੀ ਦੀ ਸਾਰੀ ਟੀਮ ਹੈ ਆਪਣੀ ਲੈ ਕੇ ਆਮ ਪਾਰਟੀ 'ਚ ਆ ਗਿਆ। ਫਿਰ ਅਸੀਂ ਇਹਨੂੰ ਦੱਸ ਕੇ ਹਰਾਇਆ ਦੋ ਹਜ਼ਾਰ ਬਾਈ ਦੇ ਵਿੱਚ, ਹਰਮੀਤ ਸਿੰਘ ਤੈਨੂੰ ਹਰਾਉਣਾ। ਚੈਲੰਜ ਕਰਦਾ ਵੀ ਜੇ ਇਹਨੂੰ ਤੁਸੀਂ ਟਿਕਟ ਦਓਗੇ ਤੇ ਇਹ ਸਾਡੇ ਹਰਾਉਣ ਦੀ ਲੋੜ ਨਹੀਂ, ਇਹਨੇ ਆਪ ਹੀ ਹਾਰ ਜਾਣਾ। ਲੋਕਾਂ 'ਚ ਇਹਦਾ ਐਡਾ ਜ਼ਿਆਦਾ ਵਿਰੋਧ ਆ, ਅਸੀਂ ਤੇ ਕੋਸ਼ਿਸ਼ ਕਰਾਂਗੇ ਇਹਨੂੰ ਹਰਾਉਣ ਦੀ, ਕਿਉਂਕਿ ਜਿਹੜਾ ਬੰਦਾ ਐਡੇ ਮਾੜੀ ਨੀਤ ਵਾਲਾ ਬੰਦਾ ਜਿਹਨੇ ਪੰਜਾਬ ਲੁੱਟ ਕੇ ਖਾ ਗਿਆ, ਸਾਡਾ ਸ਼ਹਿਰ ਲੁੱਟ ਕੇ ਖਾ ਗਿਆ। ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਹਿਬ, ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ, ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਪਾਰਟੀ ਦੇ ਕਿਸੇ ਬੰਦੇ ਨੂੰ ਟਿਕਟ ਦੇ ਦਿਓ, ਅਸੀਂ ਗੁਰੂ ਘਰ ਬੈਠੇ ਹਾਂ, ਅਸੀਂ ਉਹਦੀ ਮਦਦ ਕਰਾਂਗੇ।
ਅੱਜ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਸਾਰੀ ਟੀਮ ਇਕੱਠੀ ਹੋਈ ਹੈ, ਇਸ ਦਾ ਕੀ ਕਾਰਨ ਹੈ ਕਿ ਅੱਜ ਕੋਈ ਸਹੁੰ ਚੁੱਕੀ ਜਾ ਰਹੀ ਹੈ ਕਿ ਤੁਸੀਂ ਵਿਰੋਧਤਾ ਕਰੋਗੇ ਹਰਮੀਤ ਸਿੰਘ ਸੰਧੂ?
ਦੇਖੋ ਜੀ, ਅੱਜ ਅਸੀਂ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਪਰਿਕਰਮਾ ਦੇ ਵਿੱਚ ਹਲਕਾ ਤਰਨਤਾਰਨ ਦੇ ਸਾਰੇ ਹੀ ਅਹੁਦੇਦਾਰ ਔਰ ਸਾਡੇ ਬਲਾਕ ਪ੍ਰਧਾਨ ਔਰ ਸਾਡੇ ਐਮਸੀ ਸਾਰੇ ਜਿਹੜੇ ਔਰ ਹੋਰ ਵੀ ਜਿਹੜੇ ਸਾਡੇ ਹਲਕੇ ਦੇ ਕੈਂਡੀਡੇਟ ਜਿਹੜੇ ਸਾਰੇ ਅੱਜ ਅਸੀਂ ਇੱਥੇ ਇਕੱਠੇ ਹੋਏ ਆ। ਔਰ ਦੇਖੋ, ਸਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਇੰਨੀਆਂ ਵਧੀਆ ਨੀਤੀਆਂ ਵਾ ਔਰ ਅਸੀਂ ਸਾਰੇ ਵਲੰਟੀਅਰ ਦਿਨ ਰਾਤ ਪਾਰਟੀ ਨਾਲ ਕੰਮ ਕਰਦੇ ਆ। ਮੈਂ ਆਪਣੀ ਪਾਰਟੀ ਵਾਸਤੇ ਦਿਨ ਰਾਤ ਜਿਹੜਾ ਕੰਮ ਕੀਤਾ ਵਾ ਔਰ ਅੱਜ ਜਿਹੜਾ ਸਾਡਾ ਇੱਥੇ ਕੁਝ ਕਾਰਨਾਂ ਕਰਕੇ ਵੇਖੋ ਜਿਮਨੀ ਚੋਣ ਹੋਣ ਜਾ ਰਹੀ ਆ ਔਰ ਜਿਹੜੀ ਜਿਮਨੀ ਚੋਣ ਹੋ ਰਹੀ ਜਾ ਰਹੀ ਆ, ਮੈਂ ਪਾਰਟੀ ਕੋ ਇਹੋ ਅਪੀਲ ਕਰਦੀ ਆ ਕਿ ਸਾਰੇ ਹੀ ਜਿੰਨੇ ਵੀ ਆਗੂ ਸਾਹਿਬਾਨ ਆ ਸਾਡੇ, ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਆ, ਬਲਾਕ ਪ੍ਰਧਾਨ, ਐਮਸੀ ਆ, ਉਹਨਾਂ ਸਾਰਿਆਂ ਨੂੰ ਹੀ ਬੁਲਾ ਕੇ ਇੱਕ ਮੰਚ ਤੇ ਇਕੱਠਾ ਕਰਕੇ ਉਹਨਾਂ ਨੂੰ ਉਹਨਾਂ ਦੀ ਰਾਏ ਲੈ ਕੇ ਜੋ ਵੀ ਪਾਰਟੀ ਫੈਸਲਾ ਦੇਵੇਗੀ ਉਹ ਸਾਨੂੰ ਮਨਜ਼ੂਰ ਹੈ। ਔਰ ਅਸੀਂ ਚਾਹਾਂਗੇ ਕਿ ਇਹ ਜਿਹੜੀ ਟਿਕਟ ਆ ਇਹ ਸਾਡੇ ਪਾਰਟੀ ਦੇ ਵਲੰਟੀਅਰ ਨੂੰ ਜਾਂ ਅਹੁਦੇਦਾਰ ਕਿਸੇ ਨੂੰ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੀ ਇਹ ਵੱਡੀ ਤੋਂ ਵੱਡੀ ਲੀਡ ਦੇ ਵਿੱਚ ਇਹ ਜਿੱਤ ਦਰਜ ਕਰਾ ਸਕੀਏ।
ਮੈਡਮ ਜੀ, ਲੱਗਦਾ ਕਿ ਕੋਈ ਜਿਸ ਤਰ੍ਹਾਂ ਆਪਣੇ ਕੋਲ ਕੋਈ ਡਿਟਰਜੈਂਟ ਆ ਜਿਹੜਾ ਭਗਵੰਤ ਮਾਨ ਸਾਹਿਬ ਕੋਲ ਜਿਹੜਾ ਬਾਰ-ਬਾਰ ਐਡ ਵੀ ਚੱਲ ਰਹੀ ਆ ਕਿ ਇਹਨਾਂ ਨੇ ਉਹਨੂੰ ਧੋ ਕੇ ਕੱਢਤਾ, ਜਦ ਕਿ ਭਗਵੰਤ ਮਾਨ ਸਾਹਿਬ ਨੇ ਆਪ ਇੱਥੇ ਆਣ ਕੇ ਕਿਹਾ ਕਿ ਇਹ ਨਸ਼ੇ ਦੇ ਸੁਦਾਗਰ ਆ, ਹੁਣ ਆਪ ਹੀ ਉਹਨੂੰ ਸਨਮਾਨਿਤ ਕਰ ਰਹੇ ਕਰ ਰਹੇ।
ਸਰ ਦੇਖੋ, ਕਈ ਇਹੋ ਜਿਹੀਆਂ ਗੱਲਾਂ ਹੁੰਦੀਆਂ ਵਾ ਜਿਹੜੀਆਂ ਕਿ ਅਸੀਂ ਚਾਹ ਕੇ ਵੀ ਨਹੀਂ, ਪਾਰਟੀ ਜਿਹੜੀ ਵੇਖੋ ਫੈਸਲਾ ਜੋ ਵੀ ਲੈਂਦੀ ਅਸੀਂ ਉਹਦੇ ਤੇ ਉਲੰਘਣਾ ਨਹੀਂ ਕਰ ਸਕਦੇ, ਕਿਉਂਕਿ ਪਾਰਟੀ ਨੇ ਹੁਣ ਵੇਖੋ ਕਿਸ ਤਰੀਕੇ ਨਾਲ ਇਹ ਫੈਸਲਾ ਲਿਆ, ਅਸੀਂ ਇਸ ਨਹੀਂ, ਲੇਕਿਨ ਹਾਲੇ ਤੱਕ ਟਿਕਟ ਜਿਹੜੀ ਉਹਨਾਂ ਨੂੰ ਨਹੀਂ ਮਿਲੀ ਔਰ ਅਸੀਂ ਇਹੋ ਹੀ ਇਸੇ ਇੱਥੇ ਇਕੱਠੇ ਹੋਏ ਅਪੀਲ ਕਰਨ ਵਾਸਤੇ ਕਿ ਜੇ ਨਹੀਂ ਵੀ ਮਿਲੀ ਤੇ ਪਾਰਟੀ ਹਾਲੇ ਵੀ ਇਹ ਫੈਸਲਾ ਜਿਹੜਾ ਵਾ ਉਹ ਬਦਲ ਸਕਦੀ ਆ ਤੇ ਆਪਣੇ ਕਿਸੇ ਵਲੰਟੀਅਰ ਨੂੰ ਜੇ ਟਿਕਟ ਦੇ ਕੇ ਨਵਾਜੇਗੀ ਤੇ ਇੱਥੇ ਬਹੁਤ ਵੱਡੀ ਲੀਡ ਦੇ ਵਿੱਚ ਅਸੀਂ ਜਿਹੜੀ ਜਿੱਤ ਦਰਜ ਕਰਾ ਕੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤੁਸੀਂ ਅਹੁਦੇਦਾਰ ਤੇ ਜਿਨ੍ਹਾਂ ਤੁਹਾਡੇ ਆਪਣੇ ਫਲੈਕਸੀ ਬੋਰਡ ਲੱਗਿਆ, ਤੁਸੀਂ ਗੁਰੂ ਘਰ ਬੈਠੇ, ਇਹਦਾ ਕੀ ਮਕਸਦ ਆ?
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਨਗਰੀ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਬੈਠੇ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇੱਥੇ ਆਉਣ ਦਾ ਇੱਕ ਮਕਸਦ ਆ, ਕਿਉਂਕਿ ਕੁਝ ਦਿਨਾਂ ਤੋਂ ਸਾਡੇ ਸਾਰੇ ਭਰਾਵਾਂ ਨੇ ਟਿਕਟ ਦੀ ਡਿਮਾਂਡ ਕੀਤੀ ਤੇ ਸਾਰਿਆਂ ਨੇ ਆਪਣੇ ਆਪਣੇ ਪੋਸਟਰ ਲਾਏ। ਉਹ ਸਾਰੇ ਅੱਜ ਸਾਡੇ ਨਾਲ ਆ। ਲੋਕਾਂ ਦੇ ਮਨ ਦੇ ਵਿੱਚ ਇੱਕ ਵਹਿਮ ਹੋ ਗਿਆ, ਇੱਕ ਨਵਾਂ ਆਇਆ ਬਾਹਰੋਂ ਲੀਡਰ ਆ, ਉਹ ਜਾ ਕੇ ਪਾਰਟੀ ਨੂੰ ਕਹਿੰਦਾ ਵੀ ਇਹ ਸਾਰੇ ਇਕੱਠੇ ਨਹੀਂ ਗੇ। ਮੈਂ ਦੁਬਾਰਾ ਇਹ ਗੱਲ ਕਹਿਣ ਡਿਆ, ਸਾਡਾ ਗੁਰੂ ਘਰ ਦੇ ਵਿੱਚ ਆਣ ਕੇ ਬੈਠਣ ਦਾ ਇੱਕ ਮਕਸਦ ਆ ਵੀ ਸਾਡੀ ਪਾਰਟੀ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਸਹਿਬਾਨ, ਲੀਡਰ ਸਹਿਬਾਨ, ਜਿਸ ਤਰ੍ਹਾਂ ਮੈਂ ਜੇ ਨਾਂ ਲੈਣ ਜਾਣਾ, ਸਰਦਾਰ ਗੁਰਦੇਵ ਸਿੰਘ ਸੰਧੂ ਜੀ, ਕੋਮਲਪ੍ਰੀਤ ਜੀ, ਮੈਡਮ ਅੰਜੂ ਵਰਮਾ ਜੀ, ਬਲਜੀਤ ਕੌਰ ਸਾਡੀ ਜ਼ਿਲ੍ਹਾ ਪ੍ਰਧਾਨ ਬੀਬੀ ਲਖਵਿੰਦਰ ਫੌਜੀ ਜੀ ਤੇ ਸਾਰੇ ਦੇ ਸਾਰੇ ਬਲਾਕ ਪ੍ਰਧਾਨ ਤੇ ਨਾਲ ਸਰਪੰਚ ਤੇ ਨਾਲ ਕੌਂਸਲਰ ਵੀ ਸਾਰੇ, ਜਿਹੜੇ ਕਿ ਅਸੀਂ ਇੱਕ ਸ਼ਾਰਟ ਜੇ ਸ਼ਾਰਟ ਟਾਈਮ ਦੇ ਉੱਤੇ ਫੋਨ ਕੀਤਾ ਤੇ ਜਿੰਨੇ ਜਾਣੇ ਆ ਗਏ। ਇਹ ਸਾਡਾ ਇੱਕ ਵਿਖਾਉਣ ਦਾ, ਸਾਰੇ ਲੋਕਾਂ ਨੂੰ, ਦੂਜੀਆਂ ਪਾਰਟੀਆਂ ਨੂੰ ਇੱਕ ਵਿਖਾਉਣ ਦਾ ਵੀ ਅਸੀਂ ਸਾਰੀ ਇੱਕ ਪਾਰਟੀ, ਤਰਨਤਾਰਨ ਦੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸਾਰੀ ਇੱਕ ਝੰਡੇ 'ਚ ਕਾਇਮ ਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਚਰਨਾਂ ਦੇ ਵਿੱਚ ਬੈਠੇ ਆ। ਅਸੀਂ ਕਿਸੇ ਤੋਂ ਭੱਜਾਂਗੇ ਨਹੀਂ। ਸਾਡਾ ਇੱਕੋ ਨਿਸ਼ਾਨਾ ਵਾ ਵੀ ਆਮ ਆਦਮੀ ਪਾਰਟੀ ਜਿੱਤੇ, ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਿਛਲੇ ਕਈਆਂ ਸਾਲਾਂ ਤੋਂ ਉੱਤੋਂ ਮੇਰੇ ਨਾਲ ਜਿੰਨੇ ਵੀ ਕਮ ਸੇ ਕਮ ਦੋ ਤਿੰਨ ਸੌ ਬੰਦਾ ਉਹ ਆ ਵੀ ਜਿਹੜੇ ਬੰਦੇ ਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਡਿਊਟੀ ਨਹੀਂ ਕੀਤੀ, ਪਾਰਟੀ ਨੇ ਜਿੱਥੇ ਵੀ ਭੇਜਿਆ ਉੱਥੇ ਕੀਤਾ। ਪਰ ਅਫਸੋਸ ਜੋ ਪਿਛਲੇ ਦਿਨੀ ਕੁਝ ਵਿੱਚ ਦਲਾਲ ਜਿਨ੍ਹਾਂ ਦਾ ਹਿੱਸਾ ਪੱਤੀ ਵੀ ਚੱਲਦਾ, ਜਿਹੜੇ ਉਹ ਲੀਡਰ ਸਾਡੇ ਜਿਹੜੇ ਅੱਜ ਵੱਡੇ ਅਹੁਦਿਆਂ ਤੇ ਪੁੱਛੇ ਪਹੁੰਚੇ ਸੀ, ਜਿਹੜੇ ਕਿਸੇ ਨੂੰ ਆਮ ਆਦਮੀ ਪਾਰਟੀ ਦੇ ਜਦੋਂ ਦਿਨ ਮਾੜੇ ਸੀ ਉਦੋਂ ਕਿਸੇ ਬੰਦੇ ਨੂੰ ਜੁਆਇਨ ਨਹੀਂ ਸੀ ਹੋਣ ਦਿੰਦੇ, ਉਹਨਾਂ ਬੰਦਿਆਂ ਨੇ ਉਹਨੂੰ ਜੁਆਇਨ ਕਰਾ ਕੇ ਇੱਕ ਠੇਕਾ ਲਿਆ ਵੀ ਆਮ ਆਦਮੀ ਪਾਰਟੀ ਖਤਮ ਕਰਨੀ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਇਕੱਠੇ ਆ। ਤੁਸੀਂ ਜਿਹਨੂੰ ਜੁਆਇਨ ਕਰਾਇਆ ਵਾ ਉਸ ਦਾ ਚਿਹਰਾ ਸਾਰੀ ਦੁਨੀਆ ਦੇ ਸਾਹਮਣੇ ਆ। ਉਸ ਦੇ ਖਿਲਾਫ ਮੈਂ ਤੁਹਾਨੂੰ ਇੱਕ ਸ਼ਾਰਟ ਦੇ ਵਿੱਚ ਗੱਲ ਦੱਸਾਂ। ਸਭ ਤੋਂ ਪਹਿਲਾਂ ਅਸੀਂ ਆਜ਼ਾਦ ਉਹਨੂੰ ਜਿਤਾਇਆ, ਉਦੋਂ ਅਸੀਂ ਹਮ ਉਮਰ ਸਾਂ ਸਾਰੇ। ਉਸ ਤੋਂ ਬਾਅਦ ਜਦੋਂ ਸਾਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਾ, ਇਹਨੇ ਸਿਰਫ ਚਾਰ ਜਾਂ ਪੰਜ ਆਦਮੀ ਸ਼ਹਿਰ ਦੇ ਵਿੱਚ ਅੱਗੇ ਲਾਏ ਹੁੰਦੇ ਆ। ਇੱਕ ਪ੍ਰਾਪਰਟੀ ਦਾ ਕੰਮ ਕਰਦਾ, ਇੱਕ ਛੱਬੀਆਂ ਬਣਾਉਂਦਾ, ਇੱਕ ਦੋ ਬੰਦੇ ਨਸ਼ੇ ਵੇਚਦੇ ਆ। ਤਿੰਨ ਦੇ ਤਿੰਨੇ ਕੰਮਾਂ ਦਾ ਇਹਨੇ ਠੇਕਾ ਦਿੱਤਾ ਹੁੰਦਾ ਤੇ ਉਹ ਅੱਜ ਵੀ ਬੰਦੇ ਇਹਦੇ ਨਾਲ ਆ। ਅਸੀਂ ਇਹ ਤੋਂ ਦੁਖੀ ਹੋ ਕੇ ਦੋ ਹਜ਼ਾਰ ਸਤਾਰਾਂ ਬਾਰਾਂ ਸਤਾਰਾਂ ਦੇ ਵਿੱਚ ਡਾਕਟਰ ਅਗਨੀਹੋਤਰੀ ਦੇ ਨਾਲ ਅਸੀਂ ਅੱਗੇ ਲਾ ਕੇ ਇਹਨੂੰ ਹਰਾਇਆ। ਉਸ ਤੋਂ ਬਾਅਦ ਅਗਨੀਹੋਤਰੀ ਉਹਨਾਂ ਨੇ ਜੋ ਕਾਂਗਰਸ ਨੇ ਵੀ ਕੋਈ ਚੰਗੇ ਕੰਮ ਨਹੀਂ ਕੀਤੇ, ਅਸੀਂ ਸਾਰੀ ਦੀ ਸਾਰੀ ਟੀਮ ਹੈ ਆਪਣੀ ਲੈ ਕੇ ਆਮ ਪਾਰਟੀ 'ਚ ਆ ਗਿਆ। ਫਿਰ ਅਸੀਂ ਇਹਨੂੰ ਦੱਸ ਕੇ ਹਰਾਇਆ ਦੋ ਹਜ਼ਾਰ ਬਾਈ ਦੇ ਵਿੱਚ, ਰਘਬੀਰ ਸਿੰਘ ਤੈਨੂੰ ਹਰਾਉਣਾ। ਹੁਣ ਵੀ ਮੈਂ ਪਾਰਟੀ ਦੇ ਚੈਲੰਜ ਕਰਦਾ ਵੀ ਜੇ ਇਹਨੂੰ ਤੁਸੀਂ ਟਿਕਟ ਦਿਓਗੇ ਤੇ ਇਹ ਸਾਡੇ ਹਰਾਉਣ ਦੀ ਲੋੜ ਨਹੀਂ, ਇਹਨੇ ਆਪ ਹੀ ਹਾਰ ਜਾਣਾ। ਲੋਕਾਂ 'ਚ ਇਹਦਾ ਐਡਾ ਜ਼ਿਆਦਾ ਵਿਰੋਧ ਆ, ਅਸੀਂ ਤੇ ਕੋਸ਼ਿਸ਼ ਕਰਾਂਗੇ ਇਹਨੂੰ ਹਰਾਉਣ ਦੀ, ਕਿਉਂਕਿ ਜਿਹੜਾ ਬੰਦਾ ਐਡੇ ਮਾੜੀ ਨੀਤ ਵਾਲਾ ਬੰਦਾ ਜਿਹਨੇ ਪੰਜਾਬ ਲੁੱਟ ਕੇ ਖਾ ਗਿਆ, ਸਾਡਾ ਸ਼ਹਿਰ ਲੁੱਟ ਕੇ ਖਾ ਗਿਆ। ਮੈਂ ਦੁਬਾਰਾ ਹੀ ਬੇਨਤੀ ਕਰਦਾ ਵੀ ਅਸੀਂ ਸਾਰੇ ਇਕੱਠੇ ਆ। ਤੁਸੀਂ ਆਮ ਆਦਮੀ ਪਾਰਟੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਹਿਬ, ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ, ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਪਾਰਟੀ ਦੇ ਕਿਸੇ ਬੰਦੇ ਨੂੰ ਟਿਕਟ ਦੇ ਦਿਓ, ਅਸੀਂ ਗੁਰੂ ਘਰ ਬੈਠੇ ਆ, ਅਸੀਂ ਉਹਦੀ ਮਦਦ ਕਰਾਂਗੇ ਸਾਰੇ। ਇਸੇ ਕਰਕੇ ਸਾਡਾ ਇਕੱਠੇ ਹੋਣ ਦਾ ਸ਼ਾਰਟ ਟਾਈਮ ਮੈਸੇਜ ਵੀ ਇਹ ਆ। ਪਰ ਇਹ ਪਾਰਟੀ ਦੇ ਨਾਂ ਤੇ ਏਡਾ ਵੱਡਾ ਧੱਬਾ ਨਾ ਲਾਓ। ਤੁਹਾਨੂੰ ਕੁਝ ਲੋਕ ਜਿਨ੍ਹਾਂ ਨੇ ਵਿੱਚ ਹਿੱਸੇ ਪੱਤੀਆਂ ਰੱਖੀਆਂ ਵਾ, ਉਹਨਾਂ ਦਾ ਸਦਾ ਹਿੱਸੇ ਪੱਤੀਆਂ ਦੇ ਵਿੱਚ ਸਾਥ ਹੁੰਦਾ, ਉਹਨਾਂ ਪਾਰਟੀ ਦੇ ਨਾਲ ਕਦੀ ਕੰਮ ਨਹੀਂ ਕੀਤਾ, ਉਹਨਾਂ ਦੇ ਮਗਰ ਨਾ ਲੱਗੋ। ਆਣ ਕੇ ਪਿੰਡ ਪਿੰਡ, ਸ਼ਹਿਰ ਸ਼ਹਿਰ ਆ ਕੇ ਲੋਕਾਂ ਦੀਆਂ ਗੱਲਾਂ ਸੁਣੋ ਕਿ ਤੁਸੀਂ ਇੱਕ ਚੰਗੇ ਚਿਹਰੇ ਨੂੰ ਰਿਪਰੈਜ਼ੈਂਟ ਕਰੋ। ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ, ਸਦਾ ਰਵਾਂਗੇ। ਆਮ ਆਦਮੀ ਪਾਰਟੀ ਸਦਾ ਜਿੰਦਾ ਰਹੇਗੀ ਤਰਨਤਾਰਨ ਦੇ।
ਪਰ ਕੀ ਲੱਗਦਾ ਜੇ ਅਗਰ ਅਗਰ ਇਹ ਟਿਕਟ ਮਿਲਦੀ ਆ ਤੇ ਜਿਹੜੀ ਇਹ ਤੁਹਾਡਾ ਵਿਦਰੋਹ ਹੋਏਗਾ ਤੇ ਦੂਜੀਆਂ ਪਾਰਟੀਆਂ ਨੂੰ ਬਲ ਮਿਲੂਗਾ ਇਹ ਚੀਜ਼ਾਂ ਨਾਲ?
ਦੇਖੋ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਲੋਕਾਂ ਸਾਡੇ ਕਿਹਾ ਵੋਟ ਨਹੀਂ ਪਾਉਣੀ। ਅਸੀਂ ਆਪਦੇ ਕਿਸੇ ਚੰਗੇ ਕੈਂਡੀਡੇਟ ਦੀ ਅਪਰੋਚ ਤੇ ਉਹਦੀ ਪਾਵਰ ਵਰਤ ਸਕਦੇ ਆ, ਕਿਉਂਕਿ ਉਸ ਚਿਹਰੇ ਨੂੰ ਲੋਕਾਂ ਸਾਡੇ ਕਿਹਾ ਵੀ ਵੋਟਾਂ ਨਹੀਂ ਪਾਉਣੀਆਂ। ਉਹ ਫਿਰ ਉਹ ਜ਼ਿੰਮੇਵਾਰੀ ਉਹਨਾਂ ਦੀ ਹੋਏਗੀ ਜਿਹੜੇ ਦੋ ਇੱਕ ਦੋ ਲੀਡਰ ਜਿਹੜੇ ਆ, ਜਿਹੜੇ ਟਿਕਟ ਦਵਾਉਣ ਦੇ, ਉਹਨਾਂ ਕੋਲ ਐਫੀਡੇਵਿਟ ਲੈ ਲਓ ਵੀ ਉਹ ਆਪਦੇ ਅਹੁਦਿਆਂ ਤੋਂ ਅਸਤੀਫਾ ਦੇਣਗੇ ਜੇ ਇਹ ਬੰਦਾ ਹਾਰ ਜੂਗਾ ਤੇ।